ਮੇਰਾ ਖਿਆਲ ਤੁਹਾਨੂੰ ਚੰਡੀਗੜ੍ਹ ਜਾਣ ਦੀ ਬਜਾਏ ਪਹਿਲਾਂ ਆਪਣੇ ਪਿਤਾ ਜੀ ਦੇ ਕੋਲ ਜਾਣਾ ਚਾਹੀਦਾ। ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀ 17 ਦੇ ਵਿੱਚ ਆਉਣ ਲਈ, ਉਹ ਜਿਹੜੇ ਵਾਅਦੇ ਸੀਗੇ ਉਹ ਪੂਰੇ ਹੋਏ ਕਿ ਨਹੀਂ ਹੋਏ, ਆਪਣੇ ਡੈਡੀ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ 17 ਦੇ ਵਿੱਚ ਕਹਿੰਦੇ ਸੀਗੇ ਕਿ ਮਤਲਬ ਜਿਹੜੀ ਹੈ ਘਰ ਘਰ ਨੌਕਰੀ, ਤੁਹਾਡਾ ਡੈਡੀ ਕਹਿੰਦਾ ਸੀਗਾ ਕਿ ਮੈਂ ਘਰ ਘਰ ਨੌਕਰੀ ਜਿਹੜੀ ਆ ਉਹ ਦਊਂਗਾ। ਉਹਨਾਂ ਨੇ ਗੁਟਕਾ ਸਾਹਿਬ ਫੜ ਕੇ 4 ਮਹੀਨੇ ਦੇ ਵਿੱਚ ਜਿਹੜਾ ਨਸ਼ੇ ਦਾ ਲੱਕ ਤੋੜਨ ਦਾ ਵਾਅਦਾ ਕੀਤਾ ਸੀਗਾ, ਔਰ ਤੀਸਰਾ ਉਹਨਾਂ ਨੇ ਬੇਰੁਜ਼ਗਾਰੀ ਭੱਤਾ ਜਿਹੜਾ ਉਹ ਦੇਣ ਦਾ ਮਤਲਬ ਜਿਹੜਾ ਉਹਨਾਂ ਨੇ ਐਲਾਨ ਕੀਤਾ ਸੀਗਾ। ਬਹੁਤ ਸਾਰੀਆਂ ਮੰਗਾਂ ਸੀ ਜਿਹੜੀਆਂ ਉਹਨਾਂ ਨੇ ਐਲਾਨ ਕੀਤੀਆਂ ਸੀ, ਜਿਹੜੀਆਂ ਇੱਕ ਵੀ ਪੂਰੀ ਨਹੀਂ ਹੋਈ। ਕਿ ਜਿਸ ਬੀਜੇਪੀ ਦੇ ਮਹਿਲਾ ਵਿੰਗ ਦੇ ਤੁਸੀਂ ਪ੍ਰਧਾਨ ਜੇ, ਤੁਹਾਡੀ ਪਾਰਟੀ ਨੇ ਲੋਕ ਸਭਾ 'ਚ ਆਉਣ ਲਈ ਜਿਹੜਾ ਨਾਅਰਾ ਦਿੱਤਾ ਸੀਗਾ ਕਿ ਸਰਕਾਰ ਬਣਨ ਤੋਂ ਬਾਅਦ, ਮੋਦੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ 15-15 ਲੱਖ ਰੁਪਈਆ ਜਿਹੜਾ ਉਹ ਹਰ ਇੱਕ ਦੇ ਖਾਤੇ 'ਚ ਆਊਗਾ। ਬੀਬਾ ਜੀ, ਤੁਸੀਂ ਦੱਸ ਸਕਦੇ ਹੋ ਕਿ 15 ਲੱਖ ਰੁਪਈਆ ਆ ਗਿਆ? ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਬੇਟੀ ਬੀਬਾ ਜੈਇੰਦਰ ਕੌਰ ਜੀ, ਜਿਹੜੇ ਬੀਜੇਪੀ ਦੇ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ, ਉਹ ਅੱਜ ਇੱਕ ਮਾਰਚ ਕਰ ਰਹੇ ਆ। ਉਹਨਾਂ ਦੇ ਮਾਰਚ ਦਾ ਜਿਹੜਾ ਏਜੰਡਾ ਹੈ, ਜਿਹੜੀ ਉਹ ਮੰਗ ਲੈ ਕੇ ਚੱਲੇ ਚੰਡੀਗੜ੍ਹ ਕਿ ਲੇਡੀਜ਼ ਦਾ ਜਿਹੜਾ 1000 ਰੁਪਈਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਨਹੀਂ ਦਿੱਤਾ, ਉਹ 1000 ਰੁਪਈਆ ਮੰਗਣ ਚੰਡੀਗੜ੍ਹ ਆ ਰਹੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਹੋ, ਜਿਹੜੇ ਅੱਜ ਕੱਲ ਬੀਜੇਪੀ ਦੇ ਵੱਡੇ ਲੀਡਰ ਨੇ ਪੰਜਾਬ ਦੇ ਵਿੱਚ, ਔਰ ਉਹ ਸ਼ਿਸ਼ੂਆਂ ਫਾਰਮ ਦੇ ਵਿੱਚ ਰਹਿੰਦੇ ਆ। ਮੇਰਾ ਖਿਆਲ ਤੁਹਾਨੂੰ ਚੰਡੀਗੜ੍ਹ ਜਾਣ ਦੀ ਬਜਾਏ ਪਹਿਲਾਂ ਆਪਣੇ ਪਿਤਾ ਜੀ ਦੇ ਕੋਲ ਜਾਣਾ ਚਾਹੀਦਾ। ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀ 17 ਦੇ ਵਿੱਚ ਆਉਣ ਲਈ, ਉਹ ਜਿਹੜੇ ਵਾਅਦੇ ਸੀਗੇ ਉਹ ਪੂਰੇ ਹੋਏ ਕਿ ਨਹੀਂ ਹੋਏ, ਆਪਣੇ ਡੈਡੀ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ 17 ਦੇ ਵਿੱਚ ਕਹਿੰਦੇ ਸੀਗੇ ਕਿ ਮਤਲਬ ਜਿਹੜੀ ਹੈ ਘਰ ਘਰ ਨੌਕਰੀ, ਤੁਹਾਡਾ ਡੈਡੀ ਕਹਿੰਦਾ ਸੀਗਾ ਕਿ ਮੈਂ ਘਰ ਘਰ ਨੌਕਰੀ ਜਿਹੜੀ ਆ ਉਹ ਦਊਂਗਾ। ਦੂਜਾ, ਉਹਨਾਂ ਨੇ ਗੁਟਕਾ ਸਾਹਿਬ ਫੜ ਕੇ 4 ਮਹੀਨੇ ਦੇ ਵਿੱਚ ਜਿਹੜਾ ਨਸ਼ੇ ਦਾ ਲੱਕ ਤੋੜਨ ਦਾ ਵਾਅਦਾ ਕੀਤਾ ਸੀਗਾ। ਔਰ ਤੀਸਰਾ, ਉਹਨਾਂ ਨੇ ਬੇਰੁਜ਼ਗਾਰੀ ਭੱਤਾ ਜਿਹੜਾ ਉਹ ਦੇਣ ਦਾ ਮਤਲਬ ਜਿਹੜਾ ਉਹਨਾਂ ਨੇ ਐਲਾਨ ਕੀਤਾ ਸੀਗਾ। ਬਹੁਤ ਸਾਰੀਆਂ ਮੰਗਾਂ ਸੀ ਜਿਹੜੀਆਂ ਉਹਨਾਂ ਨੇ ਐਲਾਨ ਕੀਤੀਆਂ ਸੀ, ਜਿਹੜੀਆਂ ਇੱਕ ਵੀ ਪੂਰੀ ਨਹੀਂ ਹੋਈ। ਔਰ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜਿਸ ਬੀਜੇਪੀ ਦੇ ਮਹਿਲਾ ਵਿੰਗ ਦੇ ਤੁਸੀਂ ਪ੍ਰਧਾਨ ਜੇ, ਤੁਹਾਡੀ ਪਾਰਟੀ ਨੇ ਲੋਕ ਸਭਾ 'ਚ ਆਉਣ ਲਈ ਜਿਹੜਾ ਨਾਅਰਾ ਦਿੱਤਾ ਸੀਗਾ ਕਿ ਸਰਕਾਰ ਬਣਨ ਤੋਂ ਬਾਅਦ, ਮੋਦੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ 15-15 ਲੱਖ ਰੁਪਈਆ ਜਿਹੜਾ ਉਹ ਹਰ ਇੱਕ ਦੇ ਖਾਤੇ 'ਚ ਆਊਗਾ। ਬੀਬਾ ਜੀ, ਤੁਸੀਂ ਦੱਸ ਸਕਦੇ ਹੋ ਕਿ 15 ਲੱਖ ਰੁਪਈਆ ਆ ਗਿਆ? ਬੀਬਾ ਜੀ, ਤੁਸੀਂ ਦੱਸ ਸਕਦੇ ਹੋ, ਇਹ ਮਤਲਬ ਜਿਹੜਾ ਕੈਪਟਨ ਸਾਹਿਬ ਦੇ ਜਿਹੜੇ ਉਦੋਂ ਪੋਸਟਰ ਲੱਗਦੇ ਸੀਗੇ, ਕੈਪਟਨ ਨੇ ਸਹੁੰ ਚੁੱਕੀ, ਹਰ ਘਰ ਇੱਕ ਨੌਕਰੀ ਪੱਕੀ, ਇਹ ਲੱਗ ਸਕਦੇ? ਤੁਸੀਂ ਕੋਈ 10 ਘਰਾਂ ਦਾ ਨਾਂ ਦੱਸ ਸਕਦੇ ਹੋ ਜਿੱਥੇ ਕੈਪਟਨ ਸਾਹਿਬ ਨੇ ਨੌਕਰੀ ਦਿੱਤੀ ਹੋਵੇ? ਆਹ ਉਹ ਨੌਕਰੀ ਵਾਸਤੇ ਫਾਰਮ ਭਰਾਉਂਦੇ ਸੀ, ਕਾਰਡ ਬਣਾਉਂਦੇ ਸੀਗੇ। ਸਰਦਾਰ ਭਗਵੰਤ ਸਿੰਘ ਮਾਨ ਨੇ ਤਾਂ 58,000, ਕਰੀਬ 60,000 ਦੇ ਲਾਗੇ ਨੌਕਰੀਆਂ ਦਿੱਤੀਆਂ। ਤੁਸੀਂ ਆਪਣੇ ਪਿਤਾ ਜੀ ਦੀਆਂ ਦਿੱਤੀਆਂ ਕੋਈ 10 ਨੌਕਰੀਆਂ ਪੰਜਾਬ ਦੇ ਦੱਸ ਸਕਦੇ ਹੋ? ਇਹ ਮੈਂ ਤਾਂ ਦਿਖਾ ਰਿਹਾ ਕਿ ਤੁਹਾਨੂੰ ਚੇਤਾ ਆ ਜੇ। ਆਹ ਦੇਖੋ ਤੁਸੀਂ, ਕੈਪਟਨ ਨੇ ਸਹੁੰ ਚੁੱਕੀ, ਹਰ ਘਰ ਇੱਕ ਨੌਕਰੀ ਪੱਕੀ। ਕਿੱਥੇ ਆ ਹੁਣ ਉਹ ਨੌਕਰੀਆਂ, ਕਿੱਥੇ ਨੇ? ਕੀ ਤੁਹਾਡੇ ਡੈਡ ਨੇ ਨਸ਼ੇ ਦਾ ਲੱਕ ਤੋੜਿਆ ਸੀ ਪੰਜਾਬ ਦੇ ਵਿੱਚ? ਕੀ ਮੋਦੀ ਸਾਹਿਬ ਨੇ 15 ਲੱਖ ਰੁਪਇਆ ਦੇ ਦਿੱਤਾ? ਮੇਰਾ ਖਿਆਲ ਹੈ ਤੁਹਾਨੂੰ ਇੱਧਰ ਆਉਣ ਦੀ ਬਜਾਏ, ਸਭ ਨੂੰ ਪਤਾ ਹੈ ਕਿ ਅਸੀਂ ਜਿੰਨੀਆਂ ਗਰੰਟੀਆਂ ਦਿੱਤੀਆਂ ਸੀਗੀਆਂ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ 22 ਤੋਂ ਪਹਿਲਾਂ, ਉਹ ਸਾਰੀਆਂ ਪੂਰੀਆਂ ਕਰਤੀਆਂ। ਇੱਕ ਗਰੰਟੀ ਰਹਿ ਗਈ ਜਿਹੜੀ ਸਾਡੀਆਂ ਮਾਵਾਂ ਭੈਣਾਂ ਨੂੰ 1000 ਰੁਪਈਆ ਦੇਣ ਵਾਲੀ। ਉਹ ਗਰੰਟੀ ਆਲਰੇਡੀ ਮੁੱਖ ਮੰਤਰੀ ਸਾਹਿਬ ਕਈ ਵਾਰ ਅਨਾਉਂਸ ਕਰ ਚੁੱਕੇ ਆ ਕਿ ਮਾਰਚ ਦੇ ਵਿੱਚ ਅਸੀਂ ਉਹਨੂੰ ਲਾਗੂ ਕਰ ਰਹੇ ਹਾਂ। ਅਸੀਂ ਜਦੋਂ ਆਏ ਸੀਗੇ, ਇੰਨੇ ਕੁ ਜ਼ਿਆਦਾ ਕੰਮ ਪੈਂਡਿੰਗ ਸੀਗੇ ਜਿਹੜੇ ਕਰਦਿਆਂ ਕਰਦਿਆਂ ਇੰਨਾ ਟਾਈਮ ਲੱਗ ਗਿਆ। ਤੁਹਾਨੂੰ ਚੇਤਾ ਕਿ ਬਿਜਲੀ ਪੰਜਾਬ ਦੇ ਵਿੱਚ ਜਿਹੜੀ ਹਰ ਘਰ ਦੇ ਵਿੱਚ ਫ੍ਰੀ ਆ ਰਹੀ, ਜ਼ੀਰੋ ਬਿੱਲ ਆ ਰਿਹਾ 95% ਲੋਕਾਂ ਦਾ। ਇਹ ਪੁੱਛਿਓ ਜਰਾ ਆਪਣੇ ਗੁਆਂਢ ਪਟਿਆਲੇ 'ਚ ਕਿ ਜ਼ੀਰੋ ਬਿੱਲ ਆ ਰਿਹਾ ਕਿ ਨਹੀਂ ਆ ਰਿਹਾ? ਤੁਸੀਂ ਰੋਜ਼ ਲਿਸਟ ਪੜ੍ਹਦੇ ਹੋ ਕਿ 58,000 ਲੋਕਾਂ ਨੂੰ ਨੌਕਰੀ ਮਿਲ ਗਈ ਹੈ।
ਤੁਸੀਂ ਰੋਜ਼ ਦੇਖਦੇ ਸੀਗੇ ਕਿ ਪੰਜਾਬ ਦੇ ਹਰ ਨੁੱਕਰ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਹਿਰੀ ਪਾਣੀ ਪਹੁੰਚਾਤਾ ਸੀਗਾ। ਕਿੰਨੀਆਂ ਕੁ ਮੈਂ ਤੁਹਾਨੂੰ ਦੱਸਾਂ, ਕਿੰਨੇ ਸਕੂਲ ਦੱਸਾਂ, ਸਕੂਲ ਆਫ ਐਮੀਨੈਂਸ, ਐਜੂਕੇਸ਼ਨ ਦਾ ਪੱਧਰ ਜਿਹੜਾ ਕਿੰਨਾ ਉੱਚਾ ਚੁੱਕਿਆ। ਪੰਜਾਬ ਦੇ ਵਿੱਚ 900 ਦੇ ਕਰੀਬ ਮੁਹੱਲਾ ਕਲੀਨਿਕ ਬਣ ਗਈ ਹੈ। ਤੁਹਾਡੇ ਪਟਿਆਲੇ 'ਚ ਵੀ ਬਣੀਆਂ ਬੀਬਾ ਜੀ ਬਹੁਤ, ਉੱਥੇ ਦੇਖ ਕੇ ਆਇਓ ਲਾਗੇ ਜਾ ਕੇ। ਤੁਹਾਡੇ ਸ਼ਹਿਰ 'ਚ ਵੀ ਬਣੀਆਂ, ਤੁਹਾਡੇ ਦਿਹਾਤੀ 'ਚ ਵੀ ਬਣੀਆਂ। ਇਸ ਕਰਕੇ ਇਹਦੇ ਤੋਂ ਪਹਿਲਾਂ ਕਿ ਤੁਸੀਂ ਸਾਡੀ ਪਾਰਟੀ ਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨ ਦੀ ਬਜਾਏ ਆਪਣੇ ਪਿਤਾ ਦੇ ਖਿਲਾਫ ਪ੍ਰੋਟੈਸਟ ਕਰੋ। ਸਿਸਵਾਂ ਜਾਓ, ਉਹਨਾਂ ਨੂੰ ਕਹੋ ਜੀ, ਜਿਹੜੀਆਂ ਤੁਸੀਂ 5 ਸਾਲ ਰਾਜ ਕੀਤਾ ਸੀਗਾ, ਉਹ ਪ੍ਰਾਪਤੀਆਂ ਸਾਨੂੰ ਦੱਸੋ, ਜਿਹੜੀਆਂ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਉਹ ਲੋਕਾਂ ਦਾ ਵਾਅਦੇ ਤੁਹਾਡੇ ਪੂਰੇ ਹੋਏ? ਔਰ ਤੁਸੀਂ ਇੱਧਰ ਆਉਣ ਦੀ ਬਜਾਏ ਦਿੱਲੀ ਜਾਓ, ਮੋਦੀ ਨੂੰ ਪੁੱਛੋ, ਅਮਿਤ ਸ਼ਾਹ ਜੀ ਨੂੰ ਪੁੱਛੋ ਕਿ ਲੋਕ ਸਭਾ ਜਿੱਤਣ ਲਈ ਤੁਸੀਂ ਕਿਹਾ ਸੀਗਾ ਕਿ 15 ਲੱਖ ਰੁਪਈਆ ਹਰ ਇੱਕ ਦੇ ਖਾਤੇ 'ਚ ਆਊਗਾ। ਹੁਣ ਤਾਂ ਬਹੁਤ ਸਾਲ ਹੋ ਗਏ, ਹੁਣ ਤਾਂ 12-13 ਸਾਲ ਹੋ ਚੱਲੇ ਆ, ਕਿਸੇ ਨੂੰ ਦਿੱਤੇ ਆ? ਇਸ ਕਰਕੇ ਬੀਬਾ ਜੈ ਇੰਦਰ ਦਾ ਪ੍ਰੋਟੈਸਟ ਕਰਨਾ ਮੇਰਾ ਖਿਆਲ ਆਪਣੇ ਆਪ ਦੇ ਵਿੱਚ ਹੀ ਠੀਕ ਨਹੀਂ। ਜਿਹਦੇ ਬਾਪ ਨੇ ਹੀ ਪੰਜਾਬ ਨਾਲ ਵਾਅਦਾ ਕਰਕੇ ਇੱਕ ਨਹੀਂ ਪੂਰਾ ਕੀਤਾ, ਜਿਹਦੇ ਬਾਪ ਕਰਕੇ ਜਿਹੜਾ SYL ਦਾ ਮੁੱਦਾ, ਜਿਹੜੀਆਂ ਚਾਂਦੀ ਦੀਆਂ ਕਹੀਆਂ ਕੈਪਟਨ ਅਮਰਿੰਦਰ ਸਿੰਘ ਲੈ ਕੇ ਆਇਆ ਸੀਗਾ, ਉਹ ਯਾਦ ਹੈ ਬੀਬਾ ਜੀ, ਪੰਜਾਬ ਦੇ ਹਰ ਬੰਦੇ ਨੂੰ ਯਾਦ ਹੈ। ਤੁਹਾਡੇ ਬਾਪ ਨੇ ਕੀ ਕੁਝ ਕੀਤਾ, ਸਭ ਕੁਝ ਯਾਦ ਹੈ। ਇਸ ਕਰਕੇ ਬਜਾਏ ਇਹਦੇ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਅਗੇਂਸਟ ਪ੍ਰੋਟੈਸਟ ਕਰਦੇ, ਬਜਾਏ ਜਾ ਕੇ ਆਪਣੇ ਬਾਪ ਦੇ ਖਿਲਾਫ, ਸਿਸਵਾਂ ਫਾਰਮ ਦੇ ਖਿਲਾਫ ਜਾ ਕੇ ਮੋਦੀ ਜੀ ਦੇ ਖਿਲਾਫ ਜਿਹੜਾ ਉਹ ਪ੍ਰੋਟੈਸਟ ਕਰੋ, ਜਿਨ੍ਹਾਂ ਨੇ ਕਿਹਾ ਸੀ 15 ਲੱਖ ਰੁਪਇਆ ਦਾਂਗੇ। ਇਸ ਕਰਕੇ ਕੋਈ ਇੱਕ ਨੌਕਰੀ ਜੇ ਤੁਹਾਡੇ ਪਿਤਾ ਜੀ ਨੇ ਦਿੱਤੀ 5 ਸਾਲ, ਤੇ ਉਹ ਪੰਜਾਬ ਦੇ ਲੋਕਾਂ ਨੂੰ ਦਿਖਾਓ ਕਿ ਆਹ ਦੇਖੋ, ਮੇਰੇ ਪਿਤਾ ਨੇ ਆਹ ਕੁਝ ਕਿਹਾ ਸੀ, ਆਹ ਨਸ਼ੇ ਦਾ ਲੱਕ ਤੋੜਤਾ ਸੀਗਾ, ਆਹ ਕਿਹਾ ਸੀਗਾ, ਇਹ ਪੂਰਾ ਹੋਇਆ? ਕੋਈ ਦਿਖਾਓ ਨਹੀਂ, ਇੱਕ ਦਿਖਾ ਦਿਓ। ਮਾਨ ਸਾਹਿਬ ਦੀ ਸਰਕਾਰ ਦੀਆਂ ਤੇ ਪ੍ਰਾਪਤੀਆਂ ਦੇ ਢੇਰ ਲਾ ਦਿੰਦੇ ਆ, ਤੁਸੀਂ ਇੱਕ ਹੀ ਲਾ ਕੇ ਦਿਖਾਓ। ਇੱਕ ਲਿਆਓ, ਅਜੇ ਤਾਂ ਬਹੁਤ ਟਾਈਮ ਨਹੀਂ ਹੋਇਆ, ਪਿਛਲੇ 5 ਸਾਲ ਹੀ ਹੋਏ, ਤੇ ਕਿੰਨਾ ਕੁ ਟਾਈਮ ਹੋ ਗਿਆ? ਲੈ ਕੇ ਆਓ ਕਾਰਡ ਸਾਰਾ, ਔਨ ਰਿਕਾਰਡ ਲੈ ਕੇ ਆਓ, ਪੰਜਾਬ ਦੇ ਲੋਕਾਂ ਨੂੰ ਦਿਖਾਓ ਕਿ ਮੇਰੇ ਪਿਤਾ ਜੀ ਨੇ ਆਹ ਕੁਝ ਕੀਤਾ ਸੀਗਾ, ਮੇਰੇ ਪਿਤਾ ਨੇ ਇੰਨੀਆਂ ਨੌਕਰੀਆਂ ਦਵਾਈਆਂ ਸੀ, ਮੇਰੇ ਪਿਤਾ ਨੇ ਮਤਲਬ ਜਿਹੜਾ ਇੰਨਾ ਡਰੱਗ ਦਾ ਲੱਕ ਤੋੜਤਾ ਸੀਗਾ। ਮੇਰਾ ਪਿਤਾ ਇਲੈਕਸ਼ਨ 'ਚ ਕਹਿੰਦਾ ਸੀ ਮੈਨੂੰ ਜਿਹੜਾ ਮੁੱਖ ਮੰਤਰੀ ਬਣਾਓ, ਬਿਕਰਮ ਨੂੰ ਪੁੱਠਾ ਟੰਗ ਦੂੰਗਾ। ਕਿੱਥੇ ਗਿਆ ਸਭ ਕੁਝ? ਬੀਬਾ ਜੀ, ਜੇ ਤੇ ਤੁਹਾਡੇ ਪਿਤਾ ਜੀ ਨੇ ਕੁਝ ਕੀਤਾ ਤੇ ਫਿਰ ਤੁਸੀਂ ਵੀ ਮੁਜ਼ਾਹਰਾ ਕਰ ਲਓ। ਜਦੋਂ ਕੀਤਾ ਹੀ ਕੱਖ ਨਹੀਂ ਤਾਂ ਤੁਹਾਡੇ ਮੁਜ਼ਾਹਰੇ ਕਰਨ ਦਾ ਕੀ ਫਾਇਦਾ? ਜਿਸ ਪਾਰਟੀ 'ਚ ਤੁਸੀਂ, ਤੁਹਾਡਾ ਪਾਰਟੀ ਦਾ ਇੱਕ ਲੀਡਰ ਕੱਲ੍ਹ ਕੀ ਕਹਿ ਰਿਹਾ ਸੀਗਾ, ਗੇਜਾ ਰਾਮ ਜੀ ਕੀ ਕਹਿ ਰਹੇ ਸੀਗੇ? ਉਹ ਕਹਿੰਦਾ 2-2 ਹਜ਼ਾਰ ਰੁਪਈਆ ਕਿਸਾਨਾਂ ਨੂੰ ਦੇਣੇ ਵਾਪਸ ਕਰੋ, ਤੁਸੀਂ ਮੋਦੀ ਨੂੰ ਲਾਈਕ ਨਹੀਂ ਕਰਦੇ। ਉਹ ਕਹਿ ਰਿਹਾ ਸੀਗਾ ਕਿ ਮਨਰੇਗਾ ਦੇ ਪੈਸੇ ਵਾਪਸ ਕਰੋ, ਹੋਰ ਜਿਹੜੀਆਂ ਘਰਾਂ ਦੀਆਂ ਸਕੀਮਾਂ ਵਾਪਸ ਕਰੋ। ਇਹ ਪੈਸਾ ਕਿਹਦਾ?
ਇਹ ਪੁੱਛਿਆ ਤੁਸੀਂ ਆਪਣੀ ਪਾਰਟੀ ਨੂੰ? ਇਹ ਪੈਸਾ ਇਹ ਦੇਸ਼ ਦੇ ਲੋਕਾਂ ਦੀ ਮਿਹਨਤ ਦਾ, ਇਹ ਮਿਹਨਤ ਦਾ ਟੈਕਸ ਦਿੰਦੇ ਲੋਕ, ਚਾਹ ਪੱਤੀ ਤੋਂ ਲੈ ਕੇ, ਲੂਣ ਤੋਂ ਲੈ ਕੇ, ਸਾਬਣ ਤੋਂ ਲੈ ਕੇ, ਆਟੇ ਤੋਂ ਲੈ ਕੇ, ਹਲਦੀ ਤੋਂ ਲੈ ਕੇ, ਬਿਜਲੀ ਤੱਕ ਹਰ ਚੀਜ਼ ਦਾ ਟੈਕਸ ਦਿੰਦੇ ਲੋਕ, ਉਹਦਾ ਪੈਸਾ ਆ ਜਿਹੜਾ ਪੈਸਾ ਵਾਪਸ ਆਉਂਦਾ। ਸੋ ਤੁਹਾਨੂੰ ਬੀਬਾ ਜੀ ਇਹ ਬੇਨਤੀ ਆ ਕਿ ਇਹੋ ਜਿਹੇ ਮੁਜ਼ਾਹਰੇ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਓ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ ਕਿ ਤੁਹਾਡੀ ਪਾਰਟੀ ਨੇ ਤੇ ਤੁਹਾਡੇ ਪਿਤਾ ਜੀ ਨੇ ਪੰਜਾਬ ਲਈ ਕੀ ਕੀਤਾ। ਇਹ ਮੈਂ ਮੀਡੀਆ ਦੇ ਰਾਹੀਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ।